ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ police ਦੀ ਵਰਦੀ ਪਾ ਕੇ ਆਏ ਇੱਕ ਸ਼ਖਸ ਦੀ ਵੀਡੀਓ ਵਾਇਰਲ ਹੋਈ ਹੈ। ਦੱਸ ਦਈਏ ਕਿ ਗੇਟ ਖਜ਼ਾਨਾ ਦੇ ਅੰਦਰ ਨਾਈਟ ਡੇ ਨਾਮ ਦੀ ਦੁਕਾਨ ਹੈ ਔਰ ਉਸ ਦੁਕਾਨ ਦੇ ਉੱਤੇ ਇਹ ਸ਼ਖਸ police ਦੀ ਵਰਦੀ ਪਾ ਕੇ ਦੁਕਾਨ ਦੇ ਅੰਦਰ ਦਾਖਲ ਹੁੰਦਾ ਹੈ ਔਰ ਦੁਕਾਨਦਾਰ ਦੇ ਉੱਤੇ police ਦੀ ਵਰਦੀ ਦਾ ਰੋਹਬ ਪਾਉਂਦਾ ਹੈ ਔਰ ਉਸ ਤੋਂ ਪਾਣੀ ਦੀਆਂ ਬੋਤਲਾਂ ਦੀ ਮੰਗ ਕਰਦਾ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਇਹ ਸ਼ਖਸ ਬੁਲਟ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦਾ ਹੈ ਔਰ ਇਸਨੇ police ਦੀ ਵਰਦੀ ਪਾਈ ਹੁੰਦੀ ਹੈ ਔਰ ਦੁਕਾਨ ਦੇ ਅੰਦਰ ਦਾਖਲ ਹੋ ਕੇ ਦੁਕਾਨਦਾਰ ਨੂੰ ਕਹਿੰਦਾ ਹੈ ਕਿ ਮੈਨੂੰ ਪਾਣੀ ਦੀਆਂ ਬੋਤਲਾਂ ਦੇ ਦਿਓ, ਔਰ ਜਦ ਦੁਕਾਨਦਾਰ ਪਾਣੀ ਦੀਆਂ ਬੋਤਲਾਂ ਦੇ ਕੇ ਪੈਸੇ ਮੰਗਦਾ ਹੈ ਤਾਂ ਉਸ ਨੂੰ police ਦੀ ਵਰਦੀ ਦਾ ਰੋਹਬ ਵਿਖਾਉਂਦਾ ਹੈ ਔਰ ਕਹਿੰਦਾ ਹੈ ਕਿ ਮੇਰੇ ਕੋਲ ਪੈਸੇ ਨਹੀਂ ਹੈ ਔਰ ਤੁਹਾਡੀ ਦੁਕਾਨ ਦੇ ਬਾਹਰ ਹੀ ਅਸੀਂ ਨਾਕਾ ਲਗਾਇਆ ਹੋਇਆ, ਸਾਨੂੰ ਪਿਆਸ ਲੱਗੀ ਸੀ ਤਾਂ ਮੈਂ ਪਾਣੀ ਦੀਆਂ ਬੋਤਲਾਂ ਲੈਣ ਦੇ ਲਈ ਤੁਹਾਡੇ ਕੋਲ ਆਇਆ। ਜਿਸ ਤੋਂ ਬਾਅਦ ਦੁਕਾਨਦਾਰ ਦੇ ਵੱਲੋਂ ਮਨਾ ਕਰ ਦਿੱਤਾ ਜਾਂਦਾ ਹੈ, ਪਾਣੀ ਦੀਆਂ ਬੋਤਲਾਂ ਨਹੀਂ ਦਿੱਤੀਆਂ ਜਾਂਦੀਆਂ। ਜਿਸ ਤੋਂ ਬਾਅਦ ਫਿਰ ਵੀ ਉਹ ਤਰਲੇ ਪਾ ਕੇ ਦੁਕਾਨਦਾਰ ਦੇ ਕੋਲੋਂ ਇੱਕ ਬ੍ਰੈਡ ਅਤੇ ਇੱਕ ਬਿਸਕੁਟ ਲੈ ਕੇ ਉੱਥੋਂ ਚਲਾ ਜਾਂਦਾ ਹੈ ਔਰ ਕਹਿੰਦਾ ਹੈ ਕਿ ਮੈਂ ਤੁਹਾਨੂੰ ਬਾਅਦ ਦੇ ਵਿੱਚ ਪੈਸੇ ਦੇ ਦੇਵਾਂਗਾ, ਮੇਰੇ ਕੋਲ ਅਜੇ ਪੈਸੇ ਨਹੀਂ ਹੈ। ਤਾਂ ਉੱਥੇ ਹੀ ਦੁਕਾਨਦਾਰ ਦੇ ਵੱਲੋਂ ਕਿਹਾ ਗਿਆ ਕਿ ਇਹੋ ਜਿਹੇ ਬੰਦੇ police ਦੀ ਵਰਦੀ ਪਾ ਕੇ police ਦੀ ਛਵੀ ਨੂੰ ਖਰਾਬ ਕਰਦੇ ਨੇ ਔਰ ਦੁਕਾਨਦਾਰ ਦੇ ਵੱਲੋਂ ਨਜ਼ਦੀਕੀ ਥਾਣਾ ਡੀ ਡਿਵੀਜ਼ਨ ਦੇ ਵਿੱਚ ਵੀ ਇਸ ਨੂੰ ਲੈ ਕੇ ਸ਼ਿਕਾਇਤ ਦਰਜ ਜਿਹੜੀ ਹੈ ਉਹ ਵੀ ਕਰਾਈ ਗਈ ਹੈ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਜਦ police ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ police ਦੇ ਵੱਲੋਂ ਇਸ ਬਾਰੇ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। ਹਾਲਾਂਕਿ police ਦੇ ਵੱਲੋਂ ਇਸ ਸ਼ਖਸ ਦੀ ਭਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਕੌਣ ਸ਼ਖਸ ਸੀ ਜਿਸ ਨੇ police ਦੀ ਵਰਦੀ ਪਾ ਕੇ ਇਹੋ ਜਿਹਾ ਕੰਮ ਕੀਤਾ ਹੈ। ਫਿਲਹਾਲ ਜਦ ਇਹ ਸ਼ਖਸ police ਦੇ ਹੱਥੇ ਚੜੇਗਾ ਤਾਂ ਹੀ ਇਸ ਗੱਲ ਦਾ ਪਤਾ ਲੱਗੇਗਾ ਕਿ ਆਖਿਰ ਕੌਣ ਸ਼ਖਸ ਸੀ ਜਿਸ ਦੇ ਵੱਲੋਂ police ਦੀ ਵਰਦੀ ਪਾ ਕੇ police ਮੁਲਾਜ਼ਮ ਬਣ ਕੇ ਜਿਸ ਨੇ ਇਹੋ ਜਿਹੀ ਕਰਤੂਤ ਕੀਤੀ ਹੈ। ਤਾਂ ਇਸਨੇ ਜਾਣਬੁੱਝ ਕੇ ਹੀ police ਦੀ ਵਰਦੀ ਪਾਈ ਹੋਈ ਸੀ। ਜੇਕਰ ਗੱਲ ਕਰੀਏ ਤਾਂ ਪਿਛਲੇ ਸਮੇਂ ਦੇ ਵਿੱਚ ਵੀ police ਦੇ ਵੱਲੋਂ ਅਜਿਹੇ ਕਈ ਸ਼ਖਸ ਗ੍ਰਿਫਤਾਰ ਕੀਤੇ ਗਏ ਨੇ ਜੋ police ਦੀ ਵਰਦੀ ਪਾ ਕੇ ਲੋਕਾਂ ਦੇ ਨਾਲ ਠੱਗੀਆਂ ਮਾਰਦੇ ਸੀ, ਲੋਕਾਂ ਨੂੰ ਦਬਕੇ ਮਾਰਦੇ ਸੀ। ਤਾਂ ਇਸ ਮਾਮਲੇ ਨੂੰ ਲੈ ਕੇ ਵੀ police ਦੇ ਵੱਲੋਂ ਜੋ ਵੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਜਾਏਗੀ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਪਰ ਨਾਲ ਦੇ ਨਾਲ ਤਸਵੀਰਾਂ ਜੋ ਨੇ ਉਹ ਵੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦੁਕਾਨ ਦੇ ਅੰਦਰ ਦਾਖਲ ਹੋ ਕੇ police ਦੀ ਵਰਦੀ ਪਾ ਕੇ ਸ਼ਖਸ ਦੁਕਾਨਦਾਰ ਨੂੰ ਵਰਦੀ ਦਾ ਰੋਹਬ ਪਾ ਰਿਹਾ, ਦੁਕਾਨਦਾਰ ਤੋਂ ਕੋਲੋਂ ਬਿਨਾਂ ਪੈਸੇ ਦਿੱਤੇ ਪਾਣੀ ਦੀਆਂ ਬੋਤਲਾਂ ਮੰਗ ਰਿਹਾ, ਸਮਾਨ ਮੰਗ ਰਿਹਾ। ਤਾਂ ਇਸ ਮਾਮਲੇ ਨੂੰ ਲੈ ਕੇ ਦੁਕਾਨਦਾਰ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸ਼ਿਵਮ ਮਹਿਤਾ ਨਾਮ ਹੈ ਸਰ ਮੇਰਾ।
ਸਰ, ਆਪਣੀ ਦੁਕਾਨ ਕਿਹੜੀ ਜਗ੍ਹਾ ਤੇ?
ਸਰ, ਖਜ਼ਾਨੇ ਗੇਟ ਹੈ, 24/7 ਨਾਈਟ ਡੇ ਦੇ ਨਾਂ ਤੋਂ ਸਟੋਰ ਹੈ ਮੇਰਾ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸਰ ਰਾਤ ਦੀ, ਉਹ ਕੀ ਹੈਗਾ ਸੀ, ਕੀ ਮਸਲਾ ਕੀ?
ਸਰ, ਐਕਚੁਅਲੀ ਇਹ ਕੱਲ੍ਹ ਰਾਤ ਦੀ ਤਕਰੀਬਨ ਜਿਹੜੀ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਨੀਅਰ ਅਬਾਊਟ 11:30 ਤੋਂ 11:45 ਦੇ ਵਿੱਚ ਵੀਡੀਓ ਹੈ। ਸ਼ੋਪ 'ਤੇ ਮੈਂ ਖੁਦ ਸੀ ਅਤੇ ਇੱਥੇ ਮੇਰੇ ਕੋਲ ਇੱਕ ਬੁਲਟ ਦੇ ਉੱਪਰ ਸਵਾਰ ਹੋ ਕੇ ਪੰਜਾਬ police ਯੂਨੀਫਾਰਮ ਦੇ ਵਿੱਚ ਇੱਕ ਕਾਂਸਟੇਬਲ ਟਾਈਪ ਲੜਕਾ ਆਉਂਦਾ। ਉਹ ਕਹਿੰਦਾ ਕਿ ਦੋ ਪਾਣੀ ਦੀ ਬੋਤਲਾਂ ਦੇ, ਨਾਕੇ ਤੋਂ ਆਏ ਹਾਂ। ਮੈਂ ਉਹਨੂੰ ਬੋਤਲਾਂ ਦੇ ਦਿੰਦਾ। ਜਦ ਕੋਈ ਪੈਸੇ ਮੰਗੇ ਜਾਂਦੇ ਨੇ ਤਾਂ ਉਹ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਇਸ ਤਰ੍ਹਾਂ ਹੀ ਬੋਤਲਾਂ ਲੈ ਕੇ ਜਾਣੀ ਹੈ, ਇੱਕ ਐਟੀਟਿਊਡ ਫੋਰਮ ਦੇ ਵਿੱਚ। ਅਤੇ ਮੈਂ ਉਹਨੂੰ ਕਹਿੰਦਾ, ਨਹੀਂ ਭਾਅ ਜੀ, ਮੈਂ ਨਹੀਂ ਦੇ ਸਕਦਾ, ਮੈਂ ਆਪਣੇ ਪੱਲਿਓਂ ਪਾ ਕੇ ਤੁਹਾਨੂੰ ਇਹ ਸਮਾਨ ਨਹੀਂ ਦੇ ਸਕਦਾ। ਅਤੇ ਉਸ ਤੋਂ ਬਾਅਦ ਉਹ ਕਹਿੰਦਾ ਚੱਲ ਕੋਈ ਗੱਲ ਨਹੀਂ, ਅਸੀਂ ਸਵੇਰ ਦੇ ਭੁੱਖੇ ਹੈਗੇ ਹਾਂ, ਡਿਊਟੀ 'ਤੇ ਕਰ ਰਹੇ ਹਾਂ, ਅਤੇ ਮੈਨੂੰ ਇੱਕ ਬ੍ਰੈਡ ਦੇ ਦੇ। ਅਤੇ ਮੈਂ ਉਹਨੂੰ ਬ੍ਰੈਡ ਦੇ ਦਿੱਤੀ। ਬ੍ਰੈਡ ਦੇਣ ਤੋਂ ਬਾਅਦ ਕਹਿੰਦਾ ਲਿਫਾਫੇ 'ਚ ਪਾ ਦਿਓ। ਮੈਂ ਲਿਫਾਫੇ 'ਚ ਬ੍ਰੈਡ ਪਾ ਰਿਹਾ ਅਤੇ ਮੈਨੂੰ ਕਹਿੰਦਾ ਕਿ ਬਿਸਕੁਟ ਵੀ ਦੇ ਦੇ।
ਤੁਸੀਂ police ਥਾਣੇ ਕੀਤੀ ਇਸ ਸੰਬੰਧੀ ਕੋਈ?
ਸਰ, ਮੇਰੀ police ਨਾਲ ਗੱਲ ਹੋਈ ਫੋਨ 'ਤੇ ਸਾਰੀ, ਠੀਕ ਹੈ, ਰਿਟਨ ਕੰਪਲੇਂਟ ਵੀ ਉਹਨਾਂ ਨੂੰ ਮੈਂ ਹੈਂਡਓਵਰ ਦੇ ਦਿੱਤੀ ਹੈ।
ਜੀ।
ਅਤੇ ਮੇਰਾ ਜਿਹੜਾ ਮੇਨ ਮਕਸਦ ਸੀ, ਇਹ ਨਹੀਂ ਸੀ ਕਿ 10-20 ਰੁਪਏ ਦੀ ਕੋਈ ਚੀਜ਼ ਹੈ, ਅਸੀਂ ਕਿਸੇ ਨੂੰ ਉਹ ਦੇ ਰਹੇ ਹਾਂ ਖਾਣ ਨੂੰ। ਅਜਨਾਲਾ ਵਿਖੇ ਤੁਹਾਨੂੰ ਪਤਾ ਕਿੰਨਾ ਉੱਥੇ ਲੋਕ ਸੇਵਾ ਕਰ ਰਹੇ ਨੇ, ਠੀਕ ਹੈ।
ਜੀ।
ਕੋਈ ਅਗਰ ਮਤਲਬ ਜੈਨੂਅਨ ਬੰਦਾ ਹੋਵੇ, ਉਹਨੂੰ ਅਸੀਂ ਸੇਵਾ ਵੀ ਕਰੀਏ। ਉਹ ਮੈਨੂੰ ਐਜ਼ ਏ ਸਸਪੈਕਟ ਲੱਗ ਰਿਹਾ ਸੀ ਕੋਈ ਹੈਗਾ, ਹੋ ਸਕਦਾ ਉਹਦਾ ਕੋਈ ਕ੍ਰਿਮੀਨਲ ਬੈਕਗਰਾਊਂਡ ਰਿਕਾਰਡ ਹੋਵੇ, ਠੀਕ ਹੈ। ਉਹ ਬਾਏ ਫੇਸ police ਵਾਲਾ ਬੋਡੀ ਲੈਂਗੁਏਜ ਤੋਂ ਨਹੀਂ ਸੀ ਲੱਗ ਰਿਹਾ ਮੈਨੂੰ ਬੰਦਾ, ਠੀਕ ਹੈ। ਇਸ ਸੰਬੰਧੀ ਮੇਰੀ SHO ਸਾਹਿਬ ਨਾਲ ਵੀ ਗੱਲ ਹੋਈ ਏ ਅਤੇ ਉਹ ਕਹਿੰਦੇ ਆਪਾਂ ਜ਼ਰੂਰ ਇਸ ਚੀਜ਼, ਉਹਨਾਂ ਵੱਲੋਂ ਸਪਸ਼ਟ ਮੈਨੂੰ ਕਿਹਾ ਗਿਆ ਸੀ ਇਸ ਚੀਜ਼ ਨੂੰ ਜ਼ਰੂਰ ਇੱਕ ਸੀਰੀਅਸ ਲੈ ਕੇ ਮੈਰਿਟ ਬੇਸ 'ਤੇ ਇਹਦਾ ਜ਼ਰੂਰ ਹੱਲ ਕਰਾਂਗੇ, ਕੋਈ ਨਾ ਕੋਈ ਬੰਦਾ ਜਿਹੜਾ ਹੈਗਾ ਇਹਦੀ ਆਈਡੈਂਟੀਫਿਕੇਸ਼ਨ ਕਰਾਂਗੇ।
ਕੀ ਲੱਗਦਾ ਨਹੀਂ ਕਿ ਇਹਨੇ ਹੋਰ ਵੀ ਲੋਕਾਂ ਨੂੰ ਸ਼ਿਕਾਰ ਬਣਾਇਆ ਹੈਗਾ?
ਹੋ ਸਕਦਾ ਸਰ, ਬਿਲਕੁਲ ਹੋ ਸਕਦਾ। ਜਿਸ ਤਰ੍ਹਾਂ ਉਹਦਾ ਵੇ ਆਫ ਟਾਕਿੰਗ ਸੀ, ਆਉਣਾ ਪਹਿਲੇ ਆਇਆ ਬਾਹਰੋਂ, ਬਾਈਕ ਲਾਈ ਹੈ, ਮੈਨੂੰ ਬਾਈਕ 'ਤੇ ਇਸ਼ਾਰੇ ਇੱਦਾਂ ਇੱਦਾਂ ਕਰ ਰਿਹਾ, ਠੀਕ ਹੈ। ਮਤਲਬ ਮੇਰੇ ਹਿਸਾਬ ਨਾਲ ਜਾਂ ਉਹਨੇ ਕੋਈ ਨਸ਼ਾ ਕੀਤਾ ਹੋਇਆ ਸੀ ਜਾਂ ਉਹ ਰੱਜਿਆ ਹੋਇਆ ਸੀ, ਕੋਈ ਸ਼ਰਾਬ ਸ਼ਰੂਬ ਪੀ ਕੇ ਕੋਈ ਨਸ਼ਾ ਕੀਤਾ ਹੋਏਗਾ, ਹੋ ਸਕਦਾ ਉਹਨੇ। ਮੇਨ ਗੱਲ ਹੈਗੀ ਹੈ ਅੰਮ੍ਰਿਤਸਰ police, ਜਿੱਥੇ ਕਮਿਸ਼ਨਰੇਟ ਅੰਮ੍ਰਿਤਸਰ police ਗੁਰਪ੍ਰੀਤ ਸਿੰਘ ਭੁੱਲਰ ਦੀ ਟੀਮ ਹਰ ਰੋਜ਼ ਇੰਨਾ ਨਸ਼ਾ ਫੜ ਰਹੇ, ਡਰੱਗ ਮਨੀ ਫੜ ਰਹੇ ਨੇ, ਇੰਨੇ ਵੈਪਨਸ ਫੜ ਰਹੇ ਇਲੀਗਲ, ਉੱਥੇ ਹੀ ਪਿਛਲੇ ਦਿਨੀ ਉਹਨਾਂ ਵੱਲੋਂ ਅਜਨਾਲਾ ਵਿਖੇ ਅਜਨਾਲਾ ਰਮਦਾਸ ਬਾੜ੍ਹ ਪੀੜਿਤ ਲੋਕਾਂ ਨੂੰ 1,20,000 ਦੇ ਕਰੀਬ ਪਾਣੀ ਦੀ ਬੋਤਲਾਂ, ਮੈਡੀਸਿਨਸ ਕਮਿਸ਼ਨਰੇਟ police ਟੀਮ ਵੱਲੋਂ ਉੱਥੇ ਭੇਜੀਆਂ ਗਈਆਂ।
ਕੀ ਲੱਗਦਾ ਨਹੀਂ police ਦੀ ਛਵੀ ਖਰਾਬ ਕਰਨ ਨੂੰ ਇਹ?
ਬਿਲਕੁਲ ਬਿਲਕੁਲ ਸਰ, ਇਹੋ ਜਿਹੇ ਜਿਹੜੇ ਲੋਕ ਨੇ ਅਗਰ ਡਿਪਾਰਟਮੈਂਟ ਦੇ ਵਿੱਚ ਵੀ ਹੈ ਤੇ ਮੈਂ CP ਸਾਹਿਬ ਨੂੰ ਇੱਕੋ ਚੀਜ਼ ਦੀ ਬੇਨਤੀ ਕਰਾਂਗਾ ਕਿ ਕਾਈਂਡਲੀ ਇਹਨਾਂ ਦੇ ਉੱਪਰ ਜਲਦ ਤੋਂ ਜਲਦ ਸਟ੍ਰਿਕਟ ਐਕਸ਼ਨ ਲੈ ਕੇ ਇਹਨਾਂ ਨੂੰ ਡਿਪਾਰਟਮੈਂਟ ਤੋਂ ਡਿਸਮਿਸ ਕੀਤਾ ਜਾਵੇ।